ਕੀ ਕਾਰਨ ਹੈ ਜੀ ਮਿਸ ਤੁਸੀਂ ਇੱਥੇ ਬੈਠੇ ਹੋ ਹਨਾ, ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ?
ਹਾਂਜੀ ਹਾਂਜੀ। 50 ਸਾਲ ਤੋਂ ਜ਼ਿਆਦਾ ਪੁਰਾਣੀ ਦੁਕਾਨ ਆ ਇਹ। ਇਹ ਆਪਾਂ ਸਾਰੀ ਚੀਜ਼ਾਂ ਬ੍ਰਾਂਡਡ ਯੂਜ਼ ਕਰੀਦਾ, ਰਿਫਾਈਂਡ ਫੋਰਚੂਨ ਦਾ ਬੇਸਨ ਵੀ ਆਪਣਾ ਵਧੀਆ ਜਿਹਾ ਲਾਈਦਾ, ਇਹਦਾ ਪਕੌੜੇ ਵਧੀਆ ਬਣਾਈਦਾ।
ਕਿਹੜੇ ਕਿਹੜੇ ਪਕੌੜੇ ਇੱਥੇ ਹੁੰਦੇ ਆਪਣੇ ਕੋਲ?
ਜੀ, ਇੱਥੇ ਹੈਗੇ ਪਾਲਕ ਦੇ ਪਕੌੜੇ ਹੁੰਦੇ, ਪਨੀਰ ਦੇ ਪਕੌੜੇ ਹੁੰਦੇ ਆ, ਮੇਥੀ ਦੇ ਪਕੌੜੇ ਹੁੰਦੇ ਆ ਤੇ ਬਾਕੀ ਸਾਰੇ ਮਿਕਸ ਸਬਜ਼ੀ ਦੇ ਪਕੌੜੇ ਹੁੰਦੇ ਆ। ਤੇ ਮੋਟੇ ਪਕੌੜੇ ਸਬਜ਼ੀ ਵਾਲੇ ਹੁੰਦੇ ਆ, ਮਟਰੀ ਵੀ ਹੁੰਦੀ ਆ ਤੇ ਨਾਲ ਮੱਠੀਆਂ ਵੀ ਹੁੰਦੀ ਆ। ਆਹ ਜਿਹੜੇ ਹੈਗੇ ਪਾਲਕ ਦੇ ਪਕੌੜੇ ਆ, ਆਹ ਜੀ ਮੇਥੀ ਦੀ ਟਿੱਕੀ ਆ, ਆਹ ਆਪਣਾ ਫਰੈਂਚ ਫਰਾਈ ਬਣਾਈਦਾ ਆਲੂ ਦੀ ਫਿੰਗਰ, ਆਲੂ ਫਿੰਗਰ ਦੇ ਆ।
ਅੱਛਾ ਜੀ। ਸਾਰੀ ਅੱਜ ਕੱਲ੍ਹ ਜਿਹੜੇ ਦੁਕਾਨਦਾਰ ਨੇ ਭੱਠੀਆਂ ਚੇਂਜ ਕਰ ਚੁੱਕੇ ਨੇ, ਗੈਸ ਵਾਲੀਆਂ ਭੱਠੀਆਂ 'ਤੇ ਆ ਗਏ ਆ, ਪਰ ਇੱਥੇ ਹਾਲੇ ਵੀ ਕੋਲੇ ਵਾਲੀ ਭੱਠੀ।
ਹਾਂਜੀ, ਅਸੀਂ ਨਹੀਂ, ਅਸੀਂ ਹਾਲੇ ਵੀ ਕੋਲੇ ਵਾਲੀ ਆਪਾਂ ਯੂਜ਼ ਕਰੀਦਾ, ਕਿਉਂਕਿ ਇਹਦਾ ਸਵਾਦ ਕੁਝ ਅਲੱਗ ਹੁੰਦਾ ਆ।
ਹੂੰ ਹੂੰ
ਉਦੋਂ ਜਿਹੜਾ ਸੇਕਾ ਅਲੱਗ ਹੁੰਦਾ, ਇਹਦਾ ਮਿੱਠੇ ਸੇਕੇ ਨਾਲ ਸਮੋਸੇ ਬਣਾਈਦਾ ਆ। ਤੁਹਾਡੇ ਸਾਹਮਣੇ ਆ 50 ਸਮੋਸੇ ਪਾਇਆ ਹੋਇਆ, ਹੁਣ ਨੂੰ 20-25 ਮਿੰਟ ਲੱਗ ਜਾਣਾ ਘੱਟੋ ਘੱਟ। ਜੇ ਆਪਾਂ ਗੈਸ ਵਾਲੀ ਯੂਜ਼ ਕਰਾਂਗੇ ਤਾਂ ਨਾਲ ਨਾਲ ਕਰ ਦੇਂਗੇ ਸਮੋਸੇ, ਉਹ ਸਵਾਦ ਨਹੀਂ ਆਊਗਾ।
ਲੋਕ ਦੱਸ ਰਹੇ ਜੋ ਸਵਾਦ ਚਾਚਾ ਜੀ ਦਿੰਦੇ ਹੁੰਦੇ ਸੀ ਉਹੀ ਸਵਾਦ ਅੱਜ ਤੁਹਾਡੇ ਕੋਲ ਇੱਥੇ ਹਾਲੇ ਵੀ ਉਹੀ ਸਵਾਦ ਹੀ ਮਿਲਦਾ।
ਹਾਂਜੀ, ਹੈਗਾ ਇਹ ਹਾਲੇ ਵੀ ਉਹੀ ਸਵਾਦ ਆ, ਅਸੀਂ ਉਹਨਾਂ ਦੇ ਹੀ ਚੇਲੇ ਆ। ਹਾਂਜੀ, ਚਾਚੀ ਚਾਚਾ ਨਹੀਂ ਹੈਗੇ, ਉਹਨਾਂ ਦਾ ਨਾਂ ਅਸੀਂ ਚਲਾਉਂਦੇ ਪਏ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਫਿਲੌਰ ਦੀਆਂ ਗਲੀਆਂ ਵਿੱਚ ਘੁੰਮਦੇ ਹੋਏ ਇੱਕ ਜਗ੍ਹਾ 'ਤੇ ਪਹੁੰਚੇ ਹਾਂ ਜਿੱਥੇ ਚਾਚਾ ਪਕੌੜਿਆਂ ਵਾਲੇ ਦੀ ਦੁਕਾਨ 'ਤੇ ਮੌਜੂਦ ਹੈ। ਪਕੌੜੇ ਕਾਫੀ ਵਧੀਆ ਵਧੀਆ ਇੱਥੇ ਬਣਾਏ ਜਾਂਦੇ ਨੇ, ਲੋਕ ਦੂਰੋਂ ਦੂਰੋਂ ਆਉਂਦੇ ਨੇ ਪਕੌੜੇ ਖਾਣ ਵਾਸਤੇ। ਤੁਹਾਡਾ ਜ਼ਿਆਦਾ ਸਮਾਂ ਨਹੀਂ ਖਰਾਬ ਕਰਾਂਗੇ, ਤੁਹਾਨੂੰ ਦੁਕਾਨ ਦਿਖਾਉਂਦੇ ਹਾਂ ਵੀ ਕਿਵੇਂ ਸਾਰਾ ਸੈਟਅਪ ਹੈ, ਕਿਵੇਂ ਚਾਚਾ ਜੀ ਨੇ ਪਕੌੜਿਆਂ ਦੀ ਦੁਕਾਨ ਸ਼ੁਰੂ ਕੀਤੀ, ਸਾਰੀ ਗੱਲਬਾਤ ਕਰਾਂਗੇ। ਹਾਲਾਂਕਿ ਸਾਡੇ ਨਾਲ ਚਾਚਾ ਜੀ ਮੌਜੂਦ ਨਹੀਂ ਹੈ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ, ਪਰ ਉਹਨਾਂ ਦੀ ਦੁਕਾਨ ਦੇ ਵਿੱਚ ਉਹਨਾਂ ਦੇ ਭਤੀਜੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਅੰਦਰ ਚੱਲਦੇ ਹਾਂ ਤੁਹਾਨੂੰ ਲੈ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸਰ?
ਜੀ ਜੀ, ਅੱਛਾ ਹੈ ਸਰ, ਠੀਕ ਹੈ ਸਰ, ਵਧੀਆ ਹੈ।
ਸਰ ਸਰ ਕੀ ਕਾਰਨ ਹੈ ਜੀ ਮੀਨਸ ਤੁਸੀਂ ਇੱਥੇ ਬੈਠੇ ਹੋ ਹਨਾ, ਲੋਕ ਤੁਹਾਨੂੰ ਇੰਨਾ ਪਿਆਰ ਕਰਦੇ ਨੇ?
ਹਾਂਜੀ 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 ਹਾਂਜੀ, ਇਹ ਦੁਕਾਨ ਸਰ ਪੁਰਾਣੀ ਚਾਚਾ ਪਕੌੜੇ ਦੀ ਹੈ ਤੇ ਉਹ 50 ਸਾਲ ਤੋਂ ਜ਼ਿਆਦਾ ਪੁਰਾਣੀ ਦੁਕਾਨ ਆ ਇਹ।
ਹੂੰ ਹੂੰ
ਤੇ ਚਾਚੀ ਚਾਚਾ ਹੁਣ ਨਹੀਂ ਹੈਗੇ, ਅਸੀਂ ਰੈਂਟ 'ਤੇ ਚਲਾਉਂਦੇ ਪਏ ਤੇ ਆਪਾਂ ਸਾਰੀ ਚੀਜ਼ਾਂ ਬ੍ਰਾਂਡਡ ਯੂਜ਼ ਕਰੀਦਾ, ਰਿਫਾਈਂਡ ਫੋਰਚੂਨ ਦਾ ਬੇਸਨ ਵੀ ਆਪਣਾ ਵਧੀਆ ਜਿਹਾ ਲਾਈਦਾ, ਇਹਦਾ ਪਕੌੜੇ ਵਧੀਆ ਬਣਾਈਦਾ।
ਹੂੰ ਹੂੰ ਕਿਹੜੇ ਕਿਹੜੇ ਪਕੌੜੇ ਇੱਥੇ ਹੁੰਦੇ ਆਪਣੇ ਕੋਲ ਜਿਹੜੇ?
ਜੀ, ਇੱਥੇ ਹੈਗੇ ਪਾਲਕ ਦੇ ਪਕੌੜੇ ਹੁੰਦੇ, ਪਨੀਰ ਦੇ ਪਕੌੜੇ ਹੁੰਦੇ ਆ, ਮੇਥੀ ਦੇ ਪਕੌੜੇ ਹੁੰਦੇ ਆ ਤੇ ਬਾਕੀ ਸਾਰੇ ਮਿਕਸ ਸਬਜ਼ੀ ਦੇ ਪਕੌੜੇ ਹੁੰਦੇ ਆ।
ਹੂੰ ਹੂੰ
ਤੇ ਮੋਟੇ ਪਕੌੜੇ ਸਬਜ਼ੀ ਵਾਲੇ ਹੁੰਦੇ ਆ, ਮਟਰੀ ਵੀ ਹੁੰਦੀ ਆ ਤੇ ਨਾਲ ਮੱਠੀਆਂ ਵੀ ਹੁੰਦੀ ਆ। ਜੀ ਹਾਂ।
ਤੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ, ਲੋਕ ਦੱਸ ਰਹੇ ਜੋ ਸਵਾਦ ਚਾਚਾ ਜੀ ਦਿੰਦੇ ਹੁੰਦੇ ਸੀ ਉਹੀ ਸਵਾਦ ਅੱਜ ਤੁਹਾਡੇ ਕੋਲ ਇੱਥੇ ਹਾਲੇ ਵੀ ਉਹੀ ਸਵਾਦ ਹੀ ਮਿਲਦਾ।
ਹਾਂਜੀ, ਹੈਗਾ ਇਹ ਹਾਲੇ ਵੀ ਉਹੀ ਸਵਾਦ ਆ, ਅਸੀਂ ਉਹਨਾਂ ਦੇ ਹੀ ਚੇਲੇ ਆ।
ਹੂੰ
ਹਾਂਜੀ, ਚਾਚੀ ਚਾਚਾ ਨਹੀਂ ਹੈਗੇ, ਉਹਨਾਂ ਦਾ ਨਾਂ ਅਸੀਂ ਚਲਾਉਂਦੇ ਪਏ।
ਹੂੰ, ਸਿੱਖੇ ਤੁਸੀਂ ਉਹਨਾਂ ਤੋਂ ਹੀ ਹੋਏ ਹੋ ਸਾਰਾ?
ਹਾਂਜੀ, ਉਹਨਾਂ ਤੋਂ ਸਿੱਖਿਆ ਸੀ। ਇੱਥੋਂ ਲੱਗੇ ਮੈਨੂੰ 26 ਸਾਲ ਹੋ ਗਏ ਤੇ ਮੇਰੇ ਭਰਾ ਨੂੰ 26 ਸਾਲ ਹੋ ਗਏ ਕਰਤੇ ਤੇ ਮੈਨੂੰ 15 ਸਾਲ ਉਹਨਾਂ ਦੇ ਨਾਲ ਮੈਂ ਵੀ ਰਹਿੰਦਾ ਆ।
ਹੂੰ ਕਿਆ ਬਾਤ ਹੈ।
ਜੀ, ਮੇਰਾ ਭਰਾ ਹੁਣ ਪਿੰਡ ਗਿਆ ਹੋਇਆ ਤੇ ਮੈਂ ਇੱਥੇ ਹੈਗਾ ਦੁਕਾਨ ਤੇ।
ਹੂੰ ਕਿਆ ਬਾਤ। ਮੈਨੂੰ ਇੱਕ ਵਾਰ ਦਿਖਾਓ ਹੈ ਨਾ ਕਿਹੜੇ ਕਿਹੜੇ ਪਕੌੜੇ ਆਪਣੇ ਕੋਲ ਹੁੰਦੇ ਆ।
ਆ ਜੀ ਦੇਖਿਓ ਜੀ, ਤੇ ਆਹ ਜਿਹੜੇ ਹੈਗੇ ਆ ਪਨੀਰ ਦੇ ਪਕੌੜੇ ਆ ਆਪਣੇ, ਇਹ ਜਿਹੜੇ ਹੈਗੇ ਪਾਲਕ ਵਾਲੇ ਆ, ਆ ਜਿਹੜੇ ਹੈਗੇ ਪਾਲਕ ਦੇ ਪਕੌੜੇ ਆ।
ਹੂੰ ਹੂੰ
ਆਹ ਜੀ ਮੇਥੀ ਦੀ ਟਿੱਕੀ ਆ। ਆਹ ਆਪਣਾ ਫਰੈਂਚ ਫਰਾਈ ਬਣਾਈਦਾ, ਆਲੂ ਦੀ ਫਿੰਗਰ, ਆਲੂ ਫਿੰਗਰ ਦੇ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ। ਤੇ ਹਾਂਜੀ ਹਾਂਜੀ, ਆਪਣੇ ਆਪ, ਹਾਂਜੀ।
ਤੇ ਯਾਨੀ ਕਿ ਸਾਰਾ ਕੁਝ ਆਪ ਬਣਾਇਆ ਜਾਂਦਾ ਨਾ ਫਰੈਸ਼ ਜਿਹੜਾ?
ਤੇ ਬ੍ਰੈਡ ਦੇ ਪਕੌੜੇ ਆ।
ਤੇ ਹੂੰ ਹੂੰ ਅਸੀਂ ਦੇਖਦੇ ਜਿੱਥੇ ਸਾਰੀ ਅੱਜ ਕੱਲ੍ਹ ਜਿਹੜੇ ਦੁਕਾਨਦਾਰ ਨੇ ਭੱਠੀਆਂ ਚੇਂਜ ਕਰ ਚੁੱਕੇ ਨੇ, ਗੈਸ ਵਾਲੀਆਂ ਭੱਠੀਆਂ ਤੇ ਆ ਗਏ ਆ, ਪਰ ਇੱਥੇ ਹਾਲੇ ਵੀ ਕੋਲੇ ਵਾਲੀ ਭੱਠੀ।
ਆਹ ਸਮੋਸੇ ਕੱਟਦੇ ਪਏ ਆ। ਹਾਂਜੀ, ਨਾਲੇ ਹਾਂਜੀ, ਅਸੀਂ ਨਹੀਂ, ਅਸੀਂ ਹਾਲੇ ਵੀ ਕੋਲੇ ਵਾਲੀ ਆਪਾਂ ਯੂਜ਼ ਕਰੀਦਾ, ਕਿਉਂਕਿ ਇਹਦਾ ਸਵਾਦ ਕੁਝ ਅਲੱਗ ਹੁੰਦਾ ਆ।
ਹੂੰ ਹੂੰ
ਉਦੋਂ ਜਿਹੜਾ ਸੇਕਾ ਅਲੱਗ ਹੁੰਦਾ, ਇਹਦਾ ਮਿੱਠੇ ਸੇਕੇ ਨਾਲ ਸਮੋਸੇ ਬਣਾਈਦਾ ਆ।
ਹੂੰ
ਤੁਹਾਡੇ ਸਾਹਮਣੇ ਆ 50 ਸਮੋਸੇ ਪਾਇਆ ਹੋਇਆ, ਹੁਣ ਨੂੰ 20-25 ਮਿੰਟ ਲੱਗ ਜਾਣਾ ਘੱਟੋ ਘੱਟ।
ਹੂੰ ਠੀਕ ਹੈ।
ਜੇ ਆਪਾਂ ਗੈਸ ਵਾਲੀ ਯੂਜ਼ ਕਰਾਂਗੇ ਤਾਂ ਨਾਲ ਨਾਲ ਕਰ ਦੇਂਗੇ ਸਮੋਸੇ, ਉਹ ਸਵਾਦ ਨਹੀਂ ਆਊਗਾ।
ਯਾਨੀ ਕਿ ਮੱਠੇ ਮੱਠੇ ਸੇਕ ਤੇ ਪੱਕਦੇ ਰਹਿ।
ਮਿੱਠੇ ਮਿੱਠੇ ਸੇਕ ਤੋਂ ਪਕਾਈਦਾ ਸਮੋਸਿਆਂ ਨੂੰ।
ਕਿਆ ਕਿਆ ਬਾਤ। ਤੇ ਹੂੰ ਹੂੰ
ਹਾਂਜੀ, ਇਹ ਆਪਣਾ ਉਸਤਾਦ ਕਾਰੀਗਰ ਹੈ, ਇਹ ਕੰਮ ਕਰਦੇ ਹੈ ਤੇ ਮੈਂ ਇਹਦੇ ਨਾਲ ਰਹਿੰਦਾ।
ਠੀਕ ਹੈ, ਠੀਕ ਹੈ। ਤੇ ਚਟਨੀਆਂ ਜਿਹਦੇ ਨਾਲ ਚਾਰ ਚੰਦ ਲਾਉਂਦੇ, ਮੇਰੇ ਕੋਲ ਚਟਨੀਆਂ ਦਿਖਾਓ ਵੀ ਚਟਨੀਆਂ ਕਿਹੜੀਆਂ ਕਿਹੜੀਆਂ ਹੋਣਗੀਆਂ।
ਹਾਂਜੀ ਹਾਂਜੀ, ਆਹ ਚਟਨੀ ਹੈਗੀ ਆਪਣੀ, ਧਨੀਆ, ਪੁਦੀਨਾ, ਇਮਲੀ ਸਾਰਾ ਕੁਝ ਪਾ ਕੇ ਆ ਦੇਖ ਖੱਟੀ ਚਟਨੀ ਬਣਾਈਦਾ, ਨਾਲ ਇਹਦੇ ਮਿੱਠੀ ਚਟਨੀ ਬਣਾਈਦਾ, ਇਮਲੀ ਗੁੜ ਪਾ ਕੇ।
ਹੂੰ ਹੂੰ ਇਹ ਸਾਰੀ ਇਹ ਮਤਲਬ ਚਟਨੀਆਂ ਵੀ ਆਪ ਹੀ ਸਾਰੀਆਂ ਬਣਾਏ?
ਹਾਂਜੀ, ਆਪਣੇ ਆਪ ਬਣਾਈਦਾ। ਹਾਂਜੀ, ਆਪਣੇ ਆਪ, ਆਪਣੇ ਹੱਥ ਤੋਂ ਬਣਾਈਦਾ।
ਕਿਆ ਬਾਤ ਹੈ। ਕਿੱਥੋਂ ਕਿੱਥੋਂ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਨੇ ਵੀ?
ਵੀਰ ਜੀ, ਜਿੰਨੇ ਹੈਗੇ ਪੰਜਾਬ ਦੇ ਪਿੰਡ, ਮਤਲਬ 10 ਕਿਲੋਮੀਟਰ ਦੇ ਅੰਡਰ 'ਚ, ਉਹਨਾਂ ਨੂੰ ਪਤਾ ਸਾਰੇ ਆਰਡਰ ਵੀ ਇੱਥੋਂ ਆਉਂਦੇ ਆ ਤੇ ਲੋਕੀ ਪਕੌੜੇ ਵੀ ਲੈ ਜਾਂਦੇ ਇੱਥੋਂ ਆ ਕੇ।
ਹੂੰ
ਹਾਂਜੀ ਭਾਜੀ।
ਕਿਆ ਬਾਤ ਹੈ। ਤੇ ਮਤਲਬ ਜਦੋਂ ਸ਼ੁਰੂਆਤ ਕੀਤੀ ਚਾਚਾ ਚਾਚੀ ਨੇ ਤੇ ਉਸ ਸਮੇਂ ਕਿੰਨਾ ਕੁ ਫਰਕ ਸੀ ਤੇ ਹੁਣ ਕਿੰਨਾ ਕੁ ਫਰਕ ਹੈ ਜੀ?
ਹਾਂਜੀ ਹਾਂਜੀ। ਹੁਣ ਇਹ ਤਾਂ ਹੈਗਾ, ਉਸ ਸਮੇਂ ਜਿਹੜਾ ਸੀਗਾ ਚਾਚੀ ਚਾਚਾ ਜੀ ਸੀਗੇ, ਉਦੋਂ ਇੱਕ ਬ੍ਰਾਂਚ ਸੀ। ਹੁਣ ਲੋਕੀ ਬਥੇਰੀ ਦੁਕਾਨਾਂ ਖੋਲ ਕੇ ਬੈਠੇ ਆ, ਪਰ ਉਹਨਾਂ ਦੇ ਨਾਮ ਸਵਾਦ ਕਰਕੇ ਮੇਰੀ ਦੁਕਾਨ ਵਧੀਆ ਚੱਲਦੀ ਪਈ ਆ ਹੁਣ ਹਾਲੇ ਵੀ।
ਹੂੰ ਹੂੰ ਅਸਲ ਦੁਕਾਨ ਇਹੀ ਹੈ?
ਹਾਂਜੀ, ਇਹੀ ਆ ਆਪਣੀ। ਹਾਂਜੀ, ਅਸਲ ਦੁਕਾਨ ਪੁਰਾਣੀ ਇਹੀ ਆ।
ਅਸਲ ਦੁਕਾਨ ਇਹੀ ਹੈ।
1970 ਸੇ ਚਲਾਉਂਦੇ ਪਏ ਚਾਚਾ, 1970 ਸੇ, ਤੇ ਅੱਜ ਮੈਂ ਚਲਾਉਂਦਾ ਪਿਆ।
ਅੱਛਾ, 1970 ਤੋਂ। ਹੂੰ ਕਿਆ ਬਾਤ ਹੈ।
ਹਾਂਜੀ
ਤੇ ਜੇਕਰ ਕਿਸੇ ਨੇ ਪਕੌੜੇ ਖਾਣ ਵਾਸਤੇ ਆਉਣਾ ਹੈ ਨਾ, ਕਿੱਥੇ ਆ ਸਕਦਾ ਹੈ ਵੀ ਦੱਸੋ ਮੈਨੂੰ, ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਹਾਂਜੀ ਹਾਂਜੀ। ਲੋਕੇਸ਼ਨ ਹੈਗਾ ਬਾਣੀਆ ਮੁਹੱਲਾ, ਪੁਰਾਣਾ ਬਾਜ਼ਾਰ, ਫਿਲੌਰ 'ਚ ਆਪਣਾ, ਮਤਲਬ ਡਿਸਟ੍ਰਿਕਟ ਜਲੰਧਰ ਆ।
ਹੂੰ ਹੂੰ
ਬਾਕੀ ਇੱਥੇ ਹੈਗੇ ਆ ਆਪਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਸਾਡਾ ਨੰਬਰ ਵੀ ਹੈਗਾ ਆ 9876035625।
ਤਾਂ ਤੁਹਾਨੂੰ ਹੂੰ, ਠੀਕ ਹੈ ਜੀ,
ਆਪਾਂ ਕਾਲ ਕਰਕੇ ਆਰਡਰ ਵੀ ਲਿਖਾ ਸਕਦੇ, ਆਪਾਂ ਹੋਮ ਡਿਲੀਵਰੀ ਵੀ ਕਰ ਦਈਦਾ।
ਠੀਕ ਹੈ ਜੀ, ਠੀਕ ਹੈ,
ਬੰਦੇ ਰੱਖਿਆ ਉਹਦਾ, ਜ਼ਿਆਦਾ ਦੂਰ ਨਹੀਂ ਹੈ ਤਾਂ ਹੋਮ ਡਿਲੀਵਰੀ ਵੀ ਕਰ ਦਈਦਾ ਸੀ।
ਠੀਕ ਹੈ ਜੀ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਸ਼ੁਕਰੀਆ ਜੀ।
ਹਾਂਜੀ ਹਾਂਜੀ।
ਤਾਂ ਤੁਸੀਂ ਸੈਟਅਪ ਜਿਹੜਾ ਦੇਖ ਸਕਦੇ ਹੋ ਵੀ ਕਿੰਨਾ ਕੁ ਜ਼ਿਆਦਾ ਓਲਡ ਸਕੂਲ ਸੈਟਅਪ ਹੈ, ਫਲੋਰ ਦੇ ਵਿੱਚ ਘੁੰਮਦੇ ਪਏ ਆ। ਇੱਥੇ ਤੁਹਾਨੂੰ ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਓ ਇੱਕ ਵਾਰੀ ਕਿਸ ਤਰੀਕੇ ਨਾਲ ਸਾਰਾ ਜਿਹੜਾ ਸੈਟਅਪ ਇੱਥੇ ਮੇਨਟੇਨ ਕੀਤਾ ਹੋਇਆ। ਵਿੱਚ ਜਿਹੜੀ ਸੈਂਟਰ ਟੇਬਲ ਦੇ ਵਿੱਚ ਇੱਕ ਭੱਠੀ ਲੱਗੀ ਹੋਈ ਆ, ਕੋਲੇ ਤੇ ਜਿਹੜੀ ਭੱਠੀ ਚੱਲ ਰਹੀ ਆ, ਮੱਠੇ ਮੱਠੇ ਸੇਕ ਤੇ ਸਮੋਸੇ ਪੱਕਦੇ ਹੋਏ ਆ ਰਹੇ ਨੇ। ਖੁਸ਼ਬੂ ਮਹਿਕ ਇੰਨੀ ਕੁ ਜ਼ਬਰਦਸਤ ਜਿਹੜੀ ਇੱਥੇ ਆਉਂਦੀ ਹੈ। ਤੇ ਬਾਕੀ ਇਸ ਦੁਕਾਨ ਦੇ ਅੰਦਰ ਤੁਹਾਨੂੰ ਮੱਠੀਆਂ ਵੀ ਮਿਲ ਜਾਣਗੀਆਂ, ਪਕੌੜੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਇੱਥੇ ਪਕੌੜੇ ਤੁਹਾਨੂੰ ਵੇਖਣ ਨੂੰ ਮਿਲਣਗੇ, ਜਿਸ ਦੇ ਵਿੱਚ ਬ੍ਰੈਡ ਟੋਸਟ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ, ਟਿੱਕੀਆਂ ਨੇ, ਪਾਲਕ ਦੇ ਪਕੌੜੇ ਨੇ, ਪਨੀਰ ਵਾਲੇ ਪਕੌੜੇ ਨੇ। ਤੇ ਆਲੂ ਫਿੰਗਰਸ ਵੀ ਇੱਥੇ ਸਭ ਕੁਝ ਮੌਜੂਦ ਹੈਗਾ। ਤੁਹਾਨੂੰ ਦਿਖਾਵਾਂਗੇ ਜਿਹੜੇ ਬੈਂਗਣ ਦੇ ਪਕੌੜੇ, ਉਹ ਵੀ ਇੱਥੇ ਮਿਲ ਜਾਣਗੇ। ਤੇ ਇੱਕ ਖਾਸ ਗੱਲ ਇੱਥੇ ਇਹ ਹੈ ਕਿ ਜਿਹੜੀ ਜੇਕਰ ਤੁਸੀਂ ਮਟਰੀ ਦੇ ਸ਼ੌਕੀਨ ਹੋ ਤਾਂ ਮਟਰੀ ਇੱਥੇ ਜਿਹੜੀ ਤਾਜ਼ੀ ਕੱਢ ਕੇ ਦਿੱਤੀ ਜਾਂਦੀ। ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਿਹੜੇ ਮਟਰੀ ਤੁਸੀਂ ਦੇਖ ਸਕਦੇ ਹੋ ਵੀ ਬਰੀਕ ਮਟਰੀ ਹੁੰਦੀ ਹੈ ਤੇ ਪ੍ਰੋਪਰ ਖਸਤਾ ਹੁਣ। ਤੁਹਾਨੂੰ ਇੱਕ ਵਾਰੀ ਇਹਦੀ ਆਵਾਜ਼ ਸੁਣਾਉਣਾ ਚਾਹਾਂਗੇ, ਤੁਸੀਂ ਆਵਾਜ਼ ਵੀ ਸੁਣ ਸਕਦੇ ਹੋ ਵੀ ਕਿੰਨੀ ਕੁ ਵਧੀਆ, ਯਾਨੀ ਕਿ ਕ੍ਰਿਸਪੀ ਜਿਹੜੀ ਸਾਊਂਡ ਇਹ ਕਰਦੇ ਨੇ। ਤਾਂ ਲੋਕੇਸ਼ਨ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਦੱਸ ਦਿੱਤੀ ਹੈ, ਚਾਚਾ ਪਕੌੜਿਆਂ ਵਾਲੇ ਫਿਲੌਰ ਬਾਣੀਆ ਬਾਜ਼ਾਰ ਦੇ ਵਿੱਚ ਮੌਜੂਦ ਨੇ। ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ ਘੈਂਟ ਘੈਂਟ ਪਕੌੜੇ, ਜੇ ਉਹੀ ਸਵਾਦ ਜਿਹੜਾ ਚਾਚਾ ਚਾਚੀ ਜਿਹੜਾ ਇਸ ਦੁਕਾਨ ਦੇ ਉੱਤੇ ਦਿੰਦੇ ਹੋਣਗੇ, ਤਾਂ ਤੁਸੀਂ ਫਿਲੌਰ ਦੀ ਇਸ ਦੁਕਾਨ ਦੇ ਵਿੱਚ ਆ ਸਕਦੇ ਹੋ। ਭੀੜੀਆਂ ਗਲੀਆਂ ਨੇ, ਪਰ ਦੁਕਾਨਾਂ ਦੇ ਵਿੱਚ ਸਵਾਦ ਬਿਲਕੁਲ ਏ ਕਲਾਸ ਹੈ। ਤਾਂ ਇੱਦਾਂ ਦੀ ਹੋਰ ਅਪਡੇਟ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Seva Singh ਨਾਲ ਮੈਂ ਅੰਬਰਵੀਰ, thank you.
ਉਹ ਮੇਰੀ ਗੱਲ ਸੁਣ।